ਸਮੇ ਸਿੰਘ ਜੀ ਮੇਰਾ ਛੋਟਾ ਬ੍ਰਦਰ ਜੀ ਕੀ ਨਾਮ ਸੀ ਉਹਨਾਂ ਦੀ ਉਮਰ ਕਿੰਨੀ ਸੀ ਕਰਨਜੀਤ ਸਿੰਘ ਨੌਆ ਜੀ 35 ਸਾਲ ਉਮਰ ਦੇ ਸੀ ਕੀ ਕੰਮ ਕਰਦੇ ਸੀ ਜੀ ਕਨੈਕਟਰ ਹੀ ਕਰਦੇ ਕਿੱਥੋਂ ਕਿੱਥੇ ਜਾ ਰਹੇ ਸੀ ਕੀ ਘਟਨਾ ਵਾਪਰੀ ਜੀ ਉਹ ਮਾਛੀਵਾੜੇ ਤੋਂ ਖੰਨਾ ਜਾ ਰਹੇ ਸੀ ਰਾਹ 'ਚ ਜਾਮ ਲੱਗ ਗਿਆ ਜੀ ਉੱਥੋਂ ਜਾਮ ਤੋਂ ਗੱਡੀ ਬੈਕ ਰਾਰ ਹੈ ਸੀ ਡਰਾਈਵਰ ਦੀ ਅੰਗੈਲੀ ਨਾ ਜੀ ਪਿੱਛੇ ਆ ਗਿਆ ਕਨੈਕਟਰ ਕਨੈਕਟਰ ਦੀ ਉੱਥੇ ਮੌਕੇ 'ਤੇ ਮੋਟਰ ਗੱਡੀ ਉੱਪਰ ਚੜ ਗਈ ਹਾਂਜੀ ਗੱਡੀ ਬੈਕ ਕਰਦੇ ਤੋ ਉੱਪਰ ਚੜ ਗਈ ਇੱਕ ਪੁਲਿਸ ਕਾਰਵਾਈ ਕੀਤੀ ਸੀ ਹਾਂਜੀ ਕਾਰਵਾਈ ਕੀਤੀ ਸੀ ਤੇ ਪੁਲਿਸ ਰਿਪੋਰਟ ਹੋ ਗਿਆ ਨਾਮ ਲਖਵਿੰਦਰ ਸਿੰਘ ਹੈ ਜੀ ਪਿੰਡ ਦਿਨਘੇੜੀ ਆ ਜੀ ਮੇਰਾ ਛੋਟਾ ਬ੍ਰਦਰ ਸੀਗਾ ਜੀ ਬੱਸ ਕਨੈਕਟਰ ਸੀਗਾ ਤੇ 40 ਸਾਲ ਦੀ ਉਮਰ ਸੀਗੀ ਜੀ ਕੀ ਘਟਨਾ ਵਾਪਰੀ ਜੀ ਘਟਨਾ ਵਾਪਰੀ ਜੀ ਜਾਮ ਲੱਗਿਆ ਸੀਗਾ ਗੱਡੀ ਗਲਤ ਰਸਤੇ ਮੋੜਨ ਕਾਰਨ ਗੱਡੀ ਰਿਵਰਸ ਕਰਵਾ ਰਿਆ ਸੀਗਾ ਡਰਾਈਵਰ ਨੇ ਪਿੱਛੇ ਬੈਕ ਫੇਟ ਲੱਗਨ ਕਾਰਨ ਉਹਦੀ ਨਾ ਤੁਮ ਕੀ ਹੋ ਗਿਆ ਹਾਂਜੀ ਮੈਰ ਜਿੰਨਾ ਚਿਰ ਹੋਏ ਨੇ ਵਿਆਹ ਤਿੰਨ ਸਾਲ ਹੋਏ ਤੇ ਸਾਲ ਦੀ ਬੱਚੇ ਇੱਕ ਬੱਚਾ ਜੀ ਇਹ ਮੇਰੇ ਲੋਕ ਸਾਲ ਦੀ ਗੁੱਡੀ ਹੈ ਜੀ ਤੇ ਹੁਣ ਪੁਲਿਸ ਨੂੰ ਕਾਰਵਾਈ ਕੀਤੀ ਗਈ ਹਾਂਜੀ ਪੁਲਿਸ ਕੋਲੋਂ ਕਾਰਵਾਈ ਕੀਤੀ ਗਈ ਠੀਕ ਕਿਹੜੀ ਗਾਨੇ ਤੇਰੀਓ ਦੇਖਿਓ ਕੁਝ ਜਨਮ ਕੌਫੀ ਹੈ ਡਾਕਟਰ ਜਪੀ ਸਰ ਆ ਇੱਕ ਐਕਸੀਡੈਂਟ ਆਇਆ ਉਹਦਾ ਨਾਮ ਰਣਜੀਤ ਸਿੰਘ ਹੈ ਤੇ ਉਹ ਟਰੱਕਰ ਸੀਗਾ ਤੇ ਮੇਰੇ ਕੋਲ ਬ੍ਰਾਡ ਡਾਟਾ ਆਇਆ ਐ ਐਕਸੀਡੈਂਟ ਕਰਕੇ ਦਿੱਤਾ ਹੈ ਆ ਠੀਕ ਹੈ ਜੀ ਕਿਵੇਂ ਦੱਸ ਕੀ ਐਕਸੀਡੈਂਟ ਹੋਇਆ ਸੀ ਮੈਂ ਜਦੋਂ ਉਹਦਾ ਸੀਪੀਆਰ ਕਰਕੇ ਹੋ ਸਕਦੀ ਹੈ ਮੈਂ ਜਦੋਂ ਸੀਪੀਆਰ ਕਰ ਰਿਹਾ ਸੀਗਾ ਮੈਨੂੰ ਤਾਂ ਇਹ ਲੱਗ ਰਿਹਾ ਸੀਗਾ ਕਿ ਚੈਸਟ ਇੰਜਰੀ ਹੋਈ ਹੈ ਬਾਕੀ ਪੋਸਟਮਾਰਟਮ ਤੋਂ ਇਨਫੋਰਮੇਸ਼ਨ ਕੰਫਰਮਡ ਹੋਏਗੀ ਕਿ ਕੌਜ਼ ਆਫ ਡੈਥ ਕੀ ਹੈ ਕਰਨੇ ਕੋਈ ਨਹੀਂ ਘਟਨਾ ਹੈਗੀ ਜੀ ਸਰੇ ਕੁਝ ਤਕਰੀਬਨ 11:30 11:30 ਦੇ ਇਨਕੀ ਇਹ ਦਾ ਪੇਸ਼ੈਂਟ 40 ਇਅਰਸ ਇਹਦਾ ਨਾਮ ਰਣਜੀਤ ਸਿੰਘ ਹੈ 40 ਸਾਲ ਦੀ ਉਮਰ ਹੈ ਪਤੇਗੜ ਸਾਹਿਬ ਪਿੰਡ ਦੇ ਮਤਲਬ ਸਤੇਗੜ ਸਾਹਿਬ ਦੇ ਤੁਸੀਂ ਸਾਡਾ ਡਰਾਈਵਰ ਤੋਂ ਰਣਜੀਤ ਸਿੰਘ ਪਾਸ ਨੰਬਰ ਪੀਰਟਨ ਬੀ ਕੇ 571 ਦੇ ਨਾਲ ਸਮਾਹ ਆਪ ਪੇਸ਼ੈਂਟ ਸੋਨੀਤ ਜੇਰਾ ਤਾਂ ਕਰੈਕਟਰ ਸੀਗਾ ਇੱਕ ਪਾਸੇ ਪਿੱਛੇ ਘਾਰ ਆ ਰਿਹਾ ਸੀਗਾ ਰਣਜੀਤ ਸਿੰਘ ਸਮਾਹ ਹਾਪਸ ਨੂੰ ਬਸੇ ਤਨਹਿੜੀ ਪੀਐਸਮਲੋ ਤਦੋਂ ਪਤਾ ਲੱਗਿਆ ਇਹ ਵੀਰ ਲਗਭਗ ਮਗਾ ਤੇ ਮੂੰਹ ਪਰ ਦੇਖ ਮੌਤ ਹੋ ਗਈ। ਤਰੀ ਕਾਰ ਵੀ ਅਮਰਜੈਂਸੀ ਲੰਦੀ ਜਾ ਰਹੀ ਹੈ। ਕਿੰਨੇ ਕੇ ਸਾਲ ਦਾ ਜੀ ਇਹ? 40 ਸਾਲ ਤੋਂ ਉਪਰੇ ਜੀ। ਇਹ ਬਾਥਰੂਮ ਪਿੱਛੇ ਕਰਨ ਲੱਗਿਆ। ਹਾਂਜੀ ਬਸ ਬੈਕ ਕਰਾ ਲਿਆ ਕਿ ਬੁਰੀ ਜਾਮ ਲੱਗਿਆ ਜੀ। ਤੇ ਮੈਂ ਕਰਨਾ ਕਿ ਥੱਲੇ ਆ ਕੇ ਬਸ ਥੱਲੇ ਬਸ ਜੀ ਪੇਟ ਵਿੱਚ ਫੀੜ ਰੁਕਣਾ ਕਿ ਮੂੰਹ ਵੰਡੇ ਤੇ ਆਜ ਸਾਢੇ ਦੀ ਸਿਰਸਾ। ਕਿਹੜੀਆਂ ਤਰ੍ਹਾਂ ਮਹਾਤ ਬਕਰ ਦਾ ਕੀ ਤਕਨੀਕ ਪਤਾ ਦੱਸੋ। ਸਰ ਮੈਂ ਮੈਂ ਬੱਕਰਾ ਰਿਐਸ ਤੋਂ ਸਨੋ ਹਰਪੀਸ ਨੂੰ। ਡਰਾਈਵਰ ਹਮਝਾ ਪਾ ਰਿਹਾ ਡਰਾਈਵਰ ਇਹ ਗੇੜੀਆਂ ਤਰ੍ਹਾਂ ਮੈਂ ਟ੍ਰੈਨਰ ਪਾ ਕੇ ਚੱਲ ਰਿਹਾ ਸੀ ਸੀਸਕਿਆ ਸੀ 106 ਵੀਨਸ ਇਹ ਗੇੜੀਆਂ ਤਰ੍ਹਾਂ ਬਈ ਇਹ ਨਹੀਂ ਮੌਕੇ ਬੱਸ ਰੋਟਾ ਚੱਲ ਗਿਆ ਨਹੀਂ ਅੱਗੇ ਡਰਾਈਵਰ ਜਦੋਂ ਪੱਤ ਚਲਾ ਰਿਹਾ ਸੀ ਪਿੱਛੇ ਬੈਕ ਕਰ ਰਿਹਾ ਜਿਹਨੂੰ ਪਤਾ ਨਹੀਂ ਲੱਗਿਆ ਕਿ ਇਹ ਵੀ ਗੇੜੀਆਂ ਨੂੰ ਪਤਾ ਨਹੀਂ ਉਹਨੂੰ ਪਤਾ ਨਹੀਂ ਜਾਮ ਲੱਗਿਆ ਦੀ ਉੱਥੇ ਜੀ ਉਹਨੂੰ ਨਹੀਂ ਪਤਾ ਲੱਗਿਆ ਪਾਸੇ ਲੰਬੀ ਹੋ ਗਈ ਉਹਨੂੰ ਪਤਾ ਨਹੀਂ ਕਿ ਉੱਥੇ ਗਾੜਾ ਸਾਬਜ ਨਾ ਹੋਣੇ ਆਖਰ ਕਰਾਇਆ ਜਾ ਕੇ ਵੈਕ ਕੀ ਉਹ ਅਪਟੂ ਵਰਕੈਂਡ ਨਹੀਂ ਇਹ ਲੈ ਕੇ ਮੱਕਦੇ ਮੈਂ ਡਾਕਟਰ ਸਾਹਿਬ ਨੇ ਆ ਕੇ ਦਿੱਤਾ ਜੱਤ ਕਰਾ ਦਿੱਤਾ ਜਿਹੜੇ ਮੈਡੀਕਲ ਲੈ ਗਿਆ ਬੈਡ ਬੋਡੀ ਤੋਂ ਪੋਸਟਾਨ ਤੋਂ ਰਾਮ ਨੇ ਰੌਣ ਟਾਇਆ ਦਾ ਸੀ ਬਚਾਈ ਸੀ ਬੱਸ ਇਹ ਖਾਧੀ ਰੋ ਨਸ ਖਾਧੀ ਅੱਜ ਉਹ ਤੋਂ ਅਲੱਗ ਕੱਢੀ ਅੱਜ ਨਹੀਂ ਇਹ ਡਰਾਈਵਰ ਆਪੂ ਦੇ ਹਸਪੀਟਲ ਨੇ ਕੀ ਆਪਰੇ ਵਾਸਤੇ ਦੀ ਦੂਰ ਲੈ ਕੇ ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ ਕਹਿਤ ਆਯੁਰਵੇਦ ਦੁਆਖਾਨਾ ਔਰਤਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ ਅਦਰੰਗ ਕਾਲਾ ਪੀਲਿਆ ਮੋਟਾਪਾ 슈ਗਰ ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ ਫੋਨ ਕਰੋ 98763 79499 ਨਵਾਂ ਸ਼ਹਿਰ ਦੁਬਾਬਾ YouTube ਚੈਨਲ ਸੰਪਰਕ 98763 79499